ਕਿੰਨੇ ਕਿਲੋਮੀਟਰ ਤੋਂ ਪਿੱਛੇ ਲੱਗ ਗਈ ਸੀ ਮੰਨ ਲਓ ਰੈਕੀ ਗੱਡੀ ਦੀ?
ਇਹ ਤਾਂ ਵੀ ਸੋਨੂ ਬਾਬੇ ਹੁਣੀ ਕੋਟ ਕਾਰਡ ਤੋਂ ਚੈੱਕ ਕਰਕੇ ਦੱਸਦੇ ਪਏ ਸੀ ਇਹਨੂੰ ਗਾਊਂਡਰ ਨੂੰ, ਤੇ ਪ੍ਰੇਮਾ ਦੋ ਕੁ ਕਿਲੋਮੀਟਰ ਤੋਂ ਪਿੱਛੇ ਆਉਣ ਲੱਗ ਪਿਆ ਸੀ ਗੱਡੀ ਲੈ ਕੇ।
ਹੂੰ।
ਮਤਲਬ ਉਹਨੇ ਗਾਊਂਡਰ ਨੇ ਉਹ ਚੀਜ਼ ਨੂੰ ਸੈਟਅਪ ਕੀਤਾ ਹੋਇਆ ਸੀ, ਹਾਂ।
ਪੂਰਾ ਟਰੈਪ ਲਾਇਆ ਹੋਇਆ ਸੀ। ਜਗਰਾਉਂ ਕੋਲ ਆ ਕੇ, ਜਗਰਾਉਂ ਦਾ ਫਗਵਾੜੇ ਜਗਰਾਉਂ ਵਾਲਾ।
ਨਹੀਂ ਨਹੀਂ, ਫਗਵਾੜੇ ਸੀ, ਫਗਵਾੜੇ। ਹਾਂ।
ਤੁਸੀਂ ਉਦੋਂ ਗਾਊਂਡਰ ਦੀ ਗੱਡੀ ਸੀ ਜਾਂ?
ਨਹੀਂ, ਗੱਡੀ ਦੇ ਵਿੱਚ ਨਹੀਂ ਸੀ ਹੈਗੀ ਉਸ ਉਸ ਟਾਈਮ, ਕਿਉਂਕਿ ਗੱਡੀ ਤਾਂ ਪ੍ਰੇਮਾ ਲਈ ਆਉਂਦਾ
ਹੂੰ ਹੂੰ। ਪਹਿਲੀ ਗੋਲੀ ਕਿਹਨੇ ਚਲਾਈ ਉਦੋਂ?
ਸੀ। <laughs> ਚਲੋ ਇਹ ਕਾਹਨੂੰ ਆਪਾਂ ਗੱਲ ਇਹ ਵੀ ਉਹ ਗੋਲੀ ਤਾਂ ਚੱਲੀ ਤੇ ਉਹ ਪੂਰਾ ਹੋ ਗਿਆ।
ਹੂੰ ਹੂੰ। ਨਹੀਂ, ਕੋਈ ਉਹਨਾਂ ਦੋ ਇੱਕ ਦੋ ਮਿੰਟ ਦੇ ਵਿੱਚ ਕੋਈ ਇਹਨਾਂ ਦਾ ਆਪਸੀ ਕੋਈ ਗੱਲਬਾਤ ਹੋਈ ਵਿੱਕੀ ਗਾਊਂਡਰ ਦੇ?
ਨਹੀਂ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ, ਹੈਲੋ ਵੀ ਨਹੀਂ ਹੋਈ।
ਕਈ ਵਾਰ ਕੋਈ ਬੰਦਾ ਜੇ ਇੰਨੀ ਦੁਸ਼ਮਣੀ ਸੀ, ਬੰਦਾ ਕੋਈ ਗਾਲ ਹੀ ਕੱਢਦਾ ਜਾਂ ਕੁਝ ਹੋਰ ਬੋਲਦਾ।
ਨਹੀਂ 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 ਬਈ, ਹੈਲੋ ਵੀ ਨਹੀਂ ਹੋਈ, ਹੈਲੋ ਵੀ ਨਹੀਂ ਹੋਈ।
ਕੁਝ ਵੀ ਨਹੀਂ ਹੋਇਆ ਨਾ ਉਧਰੋਂ ਸੁੱਖੇ ਨੇ ਕੁਝ ਕਿਹਾ? ਕਈ ਵਾਰ ਬੰਦਾ ਰੋਕਦਾ ਕਿ ਨਹੀਂ ਨਾ।
ਜਿੰਨੇ ਚਿਰ 'ਚ ਤੁਸੀਂ ਕਿਹਾ ਵੀ ਸੁੱਖੇ ਨੇ ਕੁਛ ਕਿਹਾ, ਇੰਨੇ ਚਿਰ ਦੇ ਵਿੱਚ ਤਾਂ ਮੇਰੇ ਹਿਸਾਬ ਨਾਲ ਸਾਰਾ ਕੰਮ ਸ਼ਾਇਦ ਹੋ ਗਿਆ ਸੀ। ਇੰਨਾ ਕੁ ਸਮਾਂ ਲੱਗਿਆ, ਉਹ ਇੰਨਾ ਸਮਾਂ ਥੋੜ੍ਹੀ ਲੱਗਦਾ। ਇਹ ਕਿਹੜਾ ਕੋਈ ਜੰਗ ਲੱਗੀ ਸੀ ਕਿਸੇ ਦੇਸ਼ ਨਾਲ ਵੀ ਟਾਈਮ ਲੱਗਣਾ ਸੀ।
ਹੂੰ।
ਬੰਦਿਆਂ ਨੂੰ ਤਾਂ ਇਹ ਹੁੰਦਾ ਕਿ ਹੋਵੇ ਕੰਮ ਤੇ ਇੱਥੋਂ ਨਿਕਲਣ ਦਾ ਸਿਸਟਮ।